ਹਾਂਜੀ, ਨਮੋ ਜੀ, ਕਾਫੀ ਮੈਸੇਜ ਆਉਂਦੇ ਸੀ ਵੀ ਸਾਡੀ ਨੌਕਰੀ ਛੁੱਟ ਗਈ ਜਾਂ ਫਿਰ ਸਾਨੂੰ ਨੌਕਰੀ ਮਿਲ ਨਹੀਂ ਰਹੀ, ਅਸੀਂ ਬੇਰੁਜ਼ਗਾਰ ਹਾਂ। ਦੇਖੋ, ਕਰਨਾ ਤੁਸੀਂ ਆ, ਦੱਸਣਾ ਮੈਂ ਆ। ਜਦੋਂ ਕਿਸੇ ਦੀ ਨੌਕਰੀ ਚਲੀ ਜਾਂਦੀ ਆ, ਬਹੁਤ ਬੰਦਾ ਪਰੇਸ਼ਾਨ, ਡਿਪਰੈਸ਼ਨ ਦੇ ਵਿੱਚ। ਜਿਹਦੀ ਸਰਕਾਰੀ ਨੌਕਰੀ ਖਾਸ ਤੌਰ ਤੇ ਚਲੀ ਜਾਵੇ, ਬੰਦਾ ਚੰਗਾ ਭਲਾ ਜੌਬ ਕਰਦਾ ਹੋਵੇ ਤੇ ਕਿਸੇ ਵਜ੍ਹਾ ਕਰਕੇ ਉਹਦੀ ਨੌਕਰੀ ਛੁੱਟ ਜਾਵੇ ਜਾਂ ਫਿਰ ਨੌਕਰੀ ਮਿਲ ਹੀ ਨਹੀਂ ਰਹੀ, ਬੇਰੁਜ਼ਗਾਰ ਘਰੇ ਵਿਹਲੇ ਬੈਠੇ ਹੋ, ਜਾਂ ਫਿਰ ਤੁਹਾਨੂੰ ਨੌਕਰੀ ਦੀ ਉਮੀਦ ਆ ਵੀ ਸਾਨੂੰ ਸਰਕਾਰੀ ਨੌਕਰੀ ਮਿਲ ਜਵੇ, ਚੰਗੀ ਜੌਬ ਵਧੀਆ ਮਿਲ ਜਵੇ। ਹਰ ਇੱਕ ਇਨਸਾਨ ਨੂੰ ਹੁੰਦਾ ਅਸੀਂ ਪੜ੍ਹੇ ਲਿਖੇ ਹਾਂ ਤੇ ਸਾਨੂੰ ਕੋਈ ਨੌਕਰੀ ਮਿਲੇ। ਦੇਖੋ, ਪੈਸਾ ਵੀ ਤਾਂ ਹੀ ਆਊ ਜੇ ਆਪਣਾ ਨੌਕਰੀ ਜਾਂ ਕੋਈ ਵੀ ਕੰਮ ਧੰਦਾ ਆਪਣਾ ਹੋਊਗਾ, ਤਾਂ ਹੀ ਪੈਸਾ ਆਊਗਾ ਨਾ। ਪੈਸੇ ਨੇ ਕਿੱਥੋਂ ਆਉਣਾ? ਪਰੇਸ਼ਾਨੀ ਤਾਂ ਘਰ ਦੇ ਵਿੱਚ ਐਟੋਮੈਟਿਕ ਵਧਣੀ ਆ। ਜਿਹੜਾ ਮੈਂ ਤੁਹਾਨੂੰ ਟੋਟਕਾ ਦੱਸਣ ਲੱਗੀ ਆ, ਦੇਖੋ, ਜੇ ਤਾਂ ਲੜਕੀ ਆ ਤਾਂ ਉਹਦੀ ਮਾਂ, ਉਹਦੀ ਸਿਸਟਰ, ਮਤਲਬ ਭੈਣ, ਜਾਂ ਫਿਰ ਕੋਈ ਵੀ ਉਹਦਾ ਨਾਲ ਚਾਹੀਦਾ ਇੱਕ ਬੰਦਾ ਹੋਰ। ਜੇ ਸ਼ਾਦੀ ਹੋਈ ਹੋਈ ਆ ਤਾਂ ਉਹਦੀ ਸੱਸ ਜਾਂ ਉਹਦੀ ਨਣਦ ਜਾਂ ਕੋਈ ਵੀ ਹੋਰ। ਜੇ ਮੁੰਡਾ ਜਾਂ ਫਿਰ ਉਹਦੀ ਮਾਂ ਜਾਂ ਫਿਰ ਉਹਦੀ ਪਤਨੀ ਜਾਂ ਫਿਰ ਉਹਦੀ ਭੈਣ ਇਹ ਕੰਮ ਕਰ ਸਕਦੀ ਆ। ਹੁਣ ਕਰਨਾ ਕੀ ਆ? ਤੁਸੀਂ ਬੁੱਧਵਾਰ ਵਾਲੇ ਦਿਨ 5 ਲੱਡੂ ਲੈ ਕੇ ਆਉਣੇ ਨੇ। ਲੱਡੂ ਬੂੰਦੀ ਦੇ ਹੋਣੇ ਚਾਹੀਦੇ ਨੇ, ਪਕੌੜੀਆਂ ਵਾਲੇ ਲੱਡੂ ਨਾ ਹੋਣ। ਹੁਣ ਤੁਸੀਂ ਜਿਹੜੇ ਇਨਸਾਨ ਨੂੰ ਨੌਕਰੀ ਦੀ ਲੋੜ ਆ, ਜਾਂ ਚੌਂਕੀ ਦੇ ਉੱਤੇ ਜਾਂ ਕੁਰਸੀ ਤੇ ਜਾਂ ਸੋਫੇ ਤੇ ਬਿਠਾ ਲੈਣਾ, ਚੰਗੀ ਤਰ੍ਹਾਂ ਨਵ੍ਹਾ ਧਵਾ ਕੇ ਉਹਦੇ ਨਵੇਂ ਸੁੱਚੇ ਕੱਪੜੇ ਪਾਉਣੇ ਨੇ। ਜਿਹੜੇ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ, ਕਿਸੇ ਵੀ ਧਰਮ ਦੇ ਵਿੱਚੋਂ, ਤੁਸੀਂ ਉਸ ਦਾ ਪਹਿਲਾਂ ਜਾਪ ਕਰੋ। 20 ਮਿੰਟ, 21 ਮਿੰਟ, ਜਿੰਨਾ ਵੀ ਤੁਹਾਡੇ ਕੋਲੇ ਟਾਈਮ ਆ, ਜਾਪ ਕਰੋ। ਜਾਪ ਤੋਂ ਬਾਅਦ ਫਿਰ ਤੁਸੀਂ ਇਹ ਕੰਮ ਕਰੋ। ਜਿਹੜੇ ਹੁਣ ਤੁਹਾਡੇ ਕੋਲੇ 5 ਲੱਡੂ ਨੇ, ਜਾਂ ਤਾਂ ਤੁਹਾਡੀ ਮੰਮੀ ਕਰ ਸਕਦੀ ਹੈ ਜਾਂ ਤੁਹਾਡੀ ਸਿਸਟਰ, ਭਾਵੇਂ ਵੱਡੀ ਹੋਵੇ ਜਾਂ ਛੋਟੀ ਹੋਵੇ। ਤੁਹਾਡੀ ਸ਼ਾਦੀ ਹੋਈ ਆ, ਤੁਹਾਡਾ ਪਤੀ ਵੀ ਕਰ ਸਕਦਾ ਤੇ ਤੁਹਾਡੀ ਸੱਸ ਵੀ, ਤੁਹਾਡੀ ਨਣਦ ਵੀ। ਜੇ ਮੁੰਡਾ ਤਾਂ ਉਹਦੀ ਪਤਨੀ ਵੀ ਕਰ ਸਕਦੀ ਹੈ ਤੇ ਉਹਦੀ ਮਾਂ ਵੀ ਕਰ ਸਕਦੀ ਹੈ ਤੇ ਉਹਦੀ ਭੈਣ ਵੀ ਕਰ ਸਕਦੀ ਹੈ। ਪਰ ਬਿਠਾਉਣਾ ਉਸੇ ਢੰਗ ਤਰੀਕੇ ਨਾਲ, ਚੜ੍ਹਦੀ ਬੰਨੀ ਨੂੰ ਮੂੰਹ ਕਰਕੇ ਬਿਠਾਉਣਾ, ਜਿਵੇਂ ਆਪਾਂ ਸ਼ਗਨ ਦੇ ਟਾਈਮ ਲੜਕਾ ਲੜਕੀ ਨੂੰ ਸ਼ਗਨ ਪਾਉਂਦੇ ਆ। ਹੁਣ ਤੁਸੀਂ ਕਰਨਾ ਕੀ ਆ? ਜਿਹੜੇ 5 ਲੱਡੂ ਲਏ ਨੇ, ਅੱਗੇ ਜਿਹੜਾ ਆਪਾਂ ਟੋਟਕਾ ਉਲਟਾ ਦੱਸਦੇ ਵੀ ਉਲਟਾ ਘੁਮਾਉਣਾ, ਵਾਰਨਾ, ਇਹ ਆਪਾਂ ਵਾਰਨੇ ਨੇ, ਆਪਾਂ ਘੁਮਾਉਣੇ ਨਹੀਂ ਹੈਗੇ। ਵਾਰਨ ਦਾ ਮਤਲਬ ਹੁੰਦਾ ਸ਼ਗਨ ਦੀ ਚੀਜ਼। ਇਹਨੂੰ ਤੁਸੀਂ ਸੱਜਿਓਂ ਖੱਬੇ ਨੂੰ ਵਾਰਨੇ ਨੇ।
ਵਾਰ ਕੇ 7 ਵਾਰ। ਹੁਣ ਜਿਹੜੇ ਲੱਡੂ ਵਾਰੇ ਹੋਏ ਨੇ, ਇਹਨਾਂ ਦਾ ਇੱਕ ਖਿਆਲ ਰੱਖਿਓ, ਕੋਈ ਚੱਕ ਕੇ ਖਾ ਨਾ ਲਵੇ। ਇਹਨਾਂ ਨੂੰ ਕਿਸੇ ਉੱਚੀ ਜਗ੍ਹਾ ਤੇ ਰੱਖ ਦਿਓ ਜਿੱਥੇ ਕਿਸੇ ਦਾ ਹੱਥ ਨਾ ਜਾਵੇ, ਜਾਂ ਫਿਰ ਲਵਾਰੀ ਦੇ ਵਿੱਚ ਕਿਸੇ ਡੱਬੇ 'ਚ ਪਾ ਕੇ ਜਾਂ ਲਿਫਾਫੇ 'ਚ ਪਾ ਕੇ ਰੱਖ ਦਿਓ। ਇਹ ਬੁੱਧਵਾਰ ਨੂੰ ਸਵੇਰੇ 9 ਵਜੇ ਕਰਨਾ ਇਹ ਕੰਮ। ਤੇ ਬਾਕੀ ਹੁਣ ਤੁਸੀਂ ਇੱਕ ਰਾਤ ਦੇ ਤੁਹਾਡੇ ਘਰੇ ਲੱਡੂ ਪਏ ਨੇ, ਦੂਜੇ ਦਿਨ ਸਵੇਰੇ ਨਹਾ ਧੋ ਕੇ ਉੱਠਣਾ, ਸੂਰਜ ਉਦੈ ਹੋਣ ਤੋਂ ਪਹਿਲਾਂ, ਸੂਰਜ ਨਿਕਲਣ ਤੋਂ ਪਹਿਲਾਂ 5 ਵਜੇ। ਇਹ ਨਾ ਹੋਵੇ ਵੀ ਤੁਸੀਂ ਸੂਰਜ ਨਿਕਲਿਆ ਜਦ ਕਰਨ ਜਾਣਾ। ਹੁਣ ਤੁਸੀਂ ਕਰਨਾ ਕਿ ਦੇਖੋ, ਟੂਣਾ ਕੋਈ ਨਹੀਂ ਹੈਗਾ ਇਹ। ਤੁਸੀਂ ਉਹ ਜਿਹੜੇ ਲੱਡੂ ਨੇ, ਉਹ ਤੁਸੀਂ ਗਊ ਨੂੰ ਖਵਾ ਦੇਣੇ ਨੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ 5 ਵਜੇ, 5, 5:15 ਹੋਣ। ਇਹ ਨਾ ਹੋਵੇ ਵੀ 5:30, 6 ਵੱਜ ਗਏ ਸੂਰਜ ਚੜ੍ਹੇ। ਜਦੋਂ ਤੁਸੀਂ ਲੱਡੂ ਗਊ ਨੂੰ ਖਵਾਉਣ ਜਾਣਾ, ਇੱਕ ਗੱਲ ਦਾ ਧਿਆਨ ਰੱਖਣਾ, ਤੁਸੀਂ ਕਿਸੇ ਨਾਲ ਬੋਲਣਾ ਨਹੀਂ, ਨਾ ਕਿਸੇ ਕੋਲ ਖੜਨਾ। ਜਦੋਂ ਗਊ ਨੂੰ ਲੱਡੂ ਖਵਾਤੇ, ਫਿਰ ਤੁਸੀਂ ਖੜ੍ਹ ਵੀ ਸਕਦੇ ਹੋ ਕਿਸੇ ਕੋਲੇ, ਕਿਸੇ ਨਾਲ ਗੱਲਾਂ ਵੀ ਮਾਰ ਸਕਦੇ ਹੋ। ਅਗਰ ਤੁਸੀਂ ਹੁਣ ਕਹੋਗੇ ਸਾਡੇ ਤਾਂ ਜੀ ਇੱਥੇ ਗਊ ਹੈ ਹੀ ਨਹੀਂ ਕੋਈ, ਫਿਰ ਜਿਹੜਾ ਕੋਈ ਵੀ ਤੁਹਾਨੂੰ ਦਰਵੇਸ਼ ਮਿਲਦਾ, ਕੁੱਤਾ, ਜਿਹਨੂੰ ਕੁੱਤਾ ਵੀ ਕਹਿ ਦਿੰਦੇ, ਦਰਵੇਸ਼ ਵੀ ਕਹਿ ਦਿੰਦੇ, ਡੌਗੀ ਵੀ ਅੱਜ ਕੱਲ੍ਹ ਕਹਿ ਦਿੰਦੇ ਨੇ, ਹੈ ਕਿ ਨਹੀਂ? ਤੁਸੀਂ ਉਹ ਲੱਡੂ ਉਸ ਨੂੰ ਖਵਾ ਸਕਦੇ, ਭਾਵੇਂ ਕਿਸੇ ਦਾ ਘਰ ਰੱਖਿਆ ਹੋਇਆ ਹੋਵੇ, ਕੋਈ ਇਤਰਾਜ਼ ਨਹੀਂ, ਕੋਈ ਬੁਰਾ ਨਹੀਂ ਇਹਦੇ ਵਿੱਚ ਹੈਗਾ। ਇੰਨਾ ਕੰਮ ਜ਼ਰੂਰ ਕਰਨਾ। ਬਾਕੀ ਜਦੋਂ ਤੁਹਾਡੀ ਜੌਬ ਮਿਲ ਜਵੇ, ਉਦੋਂ ਗੁਰਦੁਆਰਾ ਸਾਹਿਬ ਜਾਂ ਕਿਸੇ ਵੀ ਮੰਦਰ ਦੇ ਵਿੱਚ ਤੁਸੀਂ ਪ੍ਰਸ਼ਾਦ ਚੜ੍ਹਾਉਣਾ। ਜੇ ਗੁਰਦੁਆਰਾ ਸਾਹਿਬ ਨੂੰ ਮੰਨਦੇ ਹੋ ਤਾਂ ਰੁਮਾਲਾ ਸਾਹਿਬ ਤੇ ਇੱਕ ਲੱਡੂਆਂ ਦਾ ਡੱਬਾ ਬਸ। ਜੇ ਤੁਸੀਂ ਕਿਸੇ ਹੋਰ ਮਤਲਬ ਧਰਮ ਦੇ ਵਿੱਚੋਂ, ਆਪਦੇ ਧਰਮ ਦੇ ਹਿਸਾਬ ਨਾਲ, ਆਪਦੇ ਉਸ ਵਿਧੀ ਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ, ਬਸਤਰ ਦੇ ਸਕਦੇ ਹੋ ਕੋਈ, ਤੇ ਜਿਹੜਾ ਪ੍ਰਸ਼ਾਦ ਆ, ਜਿਹੜਾ ਪ੍ਰਸ਼ਾਦ ਚੜ੍ਹਦਾ, ਤੁਸੀਂ ਉਹ ਪ੍ਰਸ਼ਾਦ ਚੜ੍ਹਾ ਸਕਦੇ ਹੋ। ਇੰਨਾ ਕੰਮ ਕਰਨਾ ਤੁਸੀਂ ਕਰੋ ਤੇ ਨੌਕਰੀ ਮਿਲ ਜੂਗੀ।